ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਸਿਆਸਤ ਨੂੰ ਲੈ ਕੇ, ਕਿਉਂਕਿ ਸਿਆਸਤਦਾਨਾਂ ਵੱਲੋਂ ਕਈ ਵਾਰ ਕੁਝ ਅਜਿਹਾ ਬਿਆਨ ਦੇ ਦਿੱਤਾ ਜਾਂਦਾ ਜਿਸ ਤੋਂ ਬਾਅਦ ਉਹ ਬਿਆਨ ਤਰਥੱਲੀ ਮਚਾ ਦਿੰਦਾ, ਕਿਉਂਕਿ ਬਿਆਨ ਨੇ ਜਿਹੜੇ ਉਹਨਾਂ ਕਰਕੇ ਜਿਹੜਾ ਕਿ ਚਾਰੇ ਪਾਸੇ ਜਿਹੜੇ ਕਿ ਸ਼ਬਦੀ ਜੰਗ ਉਹ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਹਾਲ ਹੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਰਵਨੀਤ ਬਿੱਟੂ ਦੀ, ਤਾਂ ਉਹਨਾਂ ਦੇ ਦਿੱਤੇ ਇੱਕ ਬਿਆਨ ਨੇ ਅਜਿਹਾ ਮਾਹੌਲ ਗਰਮਾ ਦਿੱਤਾ ਹੈ ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਦੇ ਇਸ ਬਿਆਨ ਦੇ ਉੱਤੇ ਪਲਟਵਾਂ ਜਵਾਬ ਵੀ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਰਵਨੀਤ ਬਿੱਟੂ ਦੇ ਵੱਲੋਂ ਈਸਾਈ ਭਾਈਚਾਰੇ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਬਿਆਨ ਨੂੰ ਲੈ ਕੇ ਲਗਾਤਾਰ ਇਸ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਜਲੰਧਰ ਦੇ ਵਿੱਚ ਈਸਾਈ ਭਾਈਚਾਰੇ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਰਵਨੀਤ ਬਿੱਟੂ ਦੇ ਦਿੱਤੇ ਬਿਆਨ ਦੇ ਉੱਤੇ ਕਰਾਰਾ ਜਵਾਬ ਦਿੱਤਾ ਕਿ ਜੇਕਰ ਪੈਸੇ ਲੈ ਕੇ ਜਿਨ੍ਹਾਂ ਨੇ ਧਰਮ ਕਨਵਰਟ ਕੀਤਾ, ਜੇਕਰ ਇੰਨਾ ਹੀ ਹੈ ਤਾਂ ਫਿਰ ਰਵਨੀਤ ਬਿੱਟੂ ਪੈਸਿਆਂ ਦੇ ਜ਼ੋਰ ਦੇ ਉੱਤੇ ਉਹਨਾਂ ਨੂੰ ਜਿਹੜਾ ਕਿ ਵਾਪਿਸ ਲੈ ਜਾਣ। ਤਾਂ ਇਸ ਤਰੀਕੇ ਦਾ ਜਿਹੜਾ ਕਿ ਦਵਾ ਜਵਾਬ ਹੈ ਈਸਾਈ ਭਾਈਚਾਰੇ ਦੇ ਵੱਲੋਂ ਦਿੱਤਾ ਗਿਆ। ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਆਓ ਤੁਹਾਨੂੰ ਇਹ ਪ੍ਰੈਸ ਕਾਨਫਰੰਸ ਸੁਣਾਉਂਦੇ ਹਾਂ ਕਿ ਆਖਰ ਉਹਨਾਂ ਨੇ ਰਵਨੀਤ ਬਿੱਟੂ ਲੈ ਕੇ ਹੋਰ ਕੀ ਕੁਝ ਕਿਹਾ, ਕਿਉਂਕਿ ਜੋ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਉਸਨੇ ਜਿਹੜਾ ਕਿ ਪੂਰਾ ਮਾਹੌਲ ਗਰਮਾ ਦਿੱਤਾ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਜਿਹੜਾ ਕਿ ਪਲਟਵਾਂ ਜਵਾਬ ਵੀ ਦਿੱਤਾ ਜਾ ਰਿਹਾ ਹੈ।
ਸਾਡੀ ਜਥੇਬੰਦੀ ਯੂਨਾਈਟਿਡ ਪੀਪਲਜ਼ ਲੀਗ ਵੱਲੋਂ ਔਰ ਨਾਲ ਦੀ ਨਾਲ ਹੀ ਸਾਡੇ ਵਿੱਚ ਪਾਸਟਰ ਸਾਹਿਬਾਨ ਔਰ ਸਾਡੇ ਰਾਜਨੀਤਿਕ ਅਦਾਰੇ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਆ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਮਸੀਹ ਯੂਨਾਈਟਿਡ ਪੀਪਲਜ਼ ਲੀਗ ਤੋਂ ਔਰ ਫਾਊਂਡਰ ਨੇ ਇਹ ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਦੇ, ਸਿਸਟਰ ਰੀਨਾ ਮਸੀਹ ਜੀ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਮਹਿਲਾ ਵਿੰਗ ਦੇ, ਔਰ ਨਾਲ ਸਿਸਟਰ ਸ਼ੋਭਾ ਜੀ ਹੈ, ਪਾਸਟਰ ਸ਼ੋਭਾ ਜੀ, ਇਹਨਾਂ ਦਾ ਆਪਣਾ ਚਰਚ ਦਾ ਚਰਚ ਆਫ ਮਰਸੀ ਸੈਂਟਰ ਹੈ, ਪਾਸਟਰ ਆਨੰਦ ਵਰਮਾ ਜੀ, ਔਰ ਨਾਲ ਮੇਰੇ ਇੱਧਰ ਸੱਜੇ ਬੈਠੇ ਖੱਬੇ ਬੈਠੇ ਪੀਟਰ ਮਸੀਹ ਬੁਲੰਦਪੁਰ ਜੀ, ਕ੍ਰਿਸਚੀਅਨ ਅਵੇਅਰਨੈਸ ਲੀਡਰਸ਼ਿਪ ਦੇ ਪ੍ਰਧਾਨ ਨੇ, ਔਰ ਨਾਲ ਸੌਰਵ ਮਸੀਹ ਜੀ ਮਸੀਹ ਹੈਲਪਿੰਗ ਹੈਂਡ ਤੋਂ ਪ੍ਰਧਾਨ ਨੇ, ਪਾਸਟਰ ਹਰਭਜਨ ਜੀ ਔਰ ਸੈਮਸਨ ਗਿੱਲ ਸਾਡੇ ਮੀਤ ਪ੍ਰਧਾਨ। ਸੋ ਅੱਜ ਦਾ ਜਿਹੜਾ ਇਹ ਵਿਸ਼ੇ ਆ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੇਂਦਰੀ ਰਾਜ ਮੰਤਰੀ ਤੇ ਸਾਬਕਾ ਐਮਪੀ ਲੁਧਿਆਣੇ ਤੋਂ ਰਵਨੀਤ ਬਿੱਟੂ, ਉਹਨਾਂ ਦਾ ਇੱਕ ਬਿਆਨ ਜਿਹੜਾ ਵਾ ਬੜਾ ਜਿਹੜੀ ਛੋਟੀ ਮਾਨਸਿਕਤਾ ਵਾਲਾ ਬਿਆਨ ਤੇ ਇੱਕ ਨਿੰਦਣਯੋਗ ਬਿਆਨ ਜਿਹੜਾ ਹੈਗਾ ਵਾ ਉਹਨੇ ਈਸਾਈ ਭਾਈਚਾਰੇ ਦੇ ਵਾਸਤੇ ਬੋਲਿਆ, ਔਰ ਜਿਹੜਾ ਸੰਬੋਧਨ ਇੱਕ ਭੀੜ ਨੂੰ ਕਰਦੇ ਹੋਏ ਮੈਂ ਸਮਝਦਾ ਕਿ ਇਹ ਇੱਕ ਮੰਤਰੀ ਦੀ ਲੈਂਗੁਏਜ ਨਹੀਂ ਇੱਦਾਂ ਦੀ ਹੋਣੀ ਚਾਹੀਦੀ। ਇੱਕ ਤੂੰ ਨੁਮਾਇੰਦਾ ਸਰਕਾਰ ਨੇ ਤੈਨੂੰ ਚੁਣ ਕੇ ਭੇਜਿਆ ਤੇ ਉਹਦੇ ਵਿੱਚ ਉਹ ਕ੍ਰਿਸਚਨਾਂ ਨੂੰ ਕੰਪੈਰੀਜ਼ਨ ਉਹ ਮਾਓਵਾਦੀਆਂ ਦੇ ਨਾਲ ਕਰ ਰਿਹਾ ਕਿ ਆਰਐਸਐਸ ਨੇ ਜਿਸ ਤਰੀਕੇ ਨਾਲ ਫੰਡਿੰਗ ਕਰਕੇ ਮਾਓਵਾਦੀ ਖਤਮ ਕੀਤੇ, ਆਉਣ ਵਾਲੇ ਪੰਜ ਸਾਲ ਦੇ ਵਿੱਚ ਅਸੀਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਗਏ ਹੋਏ ਨੇ, ਹੁਣ ਉਹ ਵਾਲਾ ਜਿਹੜਾ ਪੈਸਾ ਵਾ ਉਹ ਅਸੀਂ ਪੰਜਾਬ ਵਾਲੇ ਪਾਸੇ ਨੂੰ ਲਾ ਕੇ ਤੇ ਇੱਥੋਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਆਰਐਸਐਸ ਵਚਨਬੱਧ ਹੈਗੀ ਆ ਕਿ ਅਸੀਂ ਉਹਨਾਂ ਨੂੰ ਵਾਪਸੀ ਕਰਵਾਵਾਂਗੇ। ਜਦ ਕਿ ਇਹ ਜਿਹੜੀ ਸੋਚ ਹੈਗੀ ਆ ਜਿਹੜੀ ਮਾਓਵਾਦੀਆਂ ਦੇ ਨਾਲ ਇਹ ਸਾਨੂੰ ਮਿਲਾਉਣ ਵਾਲੀ, ਮਤਲਬ ਕ੍ਰਿਸਚੀਅਨ ਕਮਿਊਨਿਟੀ ਨੇ ਅੱਜ ਤੱਕਰ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਫੜਾਇਆ। ਬਹੁਤ ਬਹੁਤ ਮੈਂ welcome ਕਰਨਾ ਚਾਹੁੰਦਾ, ਸਾਡੇ ਵਿੱਚ ਦਲਜੀਤ ਗਿੱਲ ਜੀ ਨੇ, ਪਾਵਨ ਜੋਤੀ ਸੰਘ ਤੋਂ ਪ੍ਰਧਾਨ, ਇੱਧਰ ਆ ਜਾਓ ਜੀ ਪਲੀਜ਼। ਤੇ ਅੱਜ ਤੱਕਰ ਕ੍ਰਿਸਚੀਅਨ ਕਮਿਊਨਿਟੀ ਨੇ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਦਿੱਤਾ, ਲੋਕਾਂ ਦੇ ਜੇ ਕਿਤੇ ਕੋਈ ਬਿਮਾਰ ਹੋਇਆ ਸਿਹਤ ਸੇਵਾਵਾਂ ਦਿੱਤੀਆਂ। ਜੇ ਤੁਸੀਂ ਗੱਲ ਕਰੋ ਕਿ ਜੇ ਕੋਈ ਬੱਚਾ ਜਿਹੜਾ ਕੋਈ ਅਪਾਹਿਜ ਜਾਂ ਜਿਹਨੂੰ ਛੱਡ ਦਿੱਤਾ ਜਾਂਦਾ ਸੀ, ਜਾਂ ਕਈ ਇਹੋ ਜਿਹੇ ਲੋਕ ਜਿੱਦਾਂ ਮਦਰ ਟਰੀਸਾ ਸੈਂਟਰ, ਉਹਨਾਂ ਨੇ ਉਹਨਾਂ ਨੂੰ ਅਪਣਾਇਆ, ਹਰੇਕ ਚੀਜ਼ ਦੇ ਅਦਾਰਿਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਈਵਨ then ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਯੋਗਦਾਨ ਬੜਾ ਰਿਹਾ, ਔਰ ਅੱਜ ਉਹਨਾਂ ਨੂੰ ਕੰਪੈਰੀਜ਼ਨ ਅਸੀਂ ਤੁਸੀਂ ਮਾਓਵਾਦੀ ਦੇ ਨਾਲ ਕਰ ਰਹੇ ਹੋ, ਔਰ ਉਹਦੇ ਵਿੱਚ ਇਹ ਚੀਜ਼ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਆਏ ਆ ਅਸੀਂ ਉਹਨਾਂ ਨੂੰ ਵਾਪਸੀ ਕਰ, ਔਰ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਨ ਦਾ ਮਤਲਬ ਇਹ ਹੈਗਾ ਵਾ ਕਿ ਸਾਡੀ ਆਪਸੀ ਭਾਈਚਾਰਕ ਸਾਂਝਾਂ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ, ਜਦ ਕਿ ਜਿਹੜਾ ਕਾਨੂੰਨ ਆ, ਜਿਹੜਾ ਸਾਡਾ ਸੰਵਿਧਾਨ ਹੈਗਾ ਆ, ਜਦ ਉਹ ਸਾਨੂੰ ਹਰੇਕ ਧਰਮ ਦੇ ਲੋਕ ਨੂੰ, ਹਰੇਕ ਇਨਸਾਨ ਨੂੰ ਇਹ ਇਜਾਜ਼ਤ ਦਿੰਦਾ ਆ ਕਿ ਉਹ ਆਪਣੀ ਸਵੈ ਇੱਛਾ ਦੇ ਨਾਲ ਸਵੇਰੇ ਜਿਹੜੇ ਮਰਜ਼ੀ ਧਰਮ 'ਚ ਹੋਵੇ, ਸ਼ਾਮ ਨੂੰ ਜਿਹੜੇ ਮਰਜ਼ੀ ਧਰਮ 'ਚ ਜਾ ਸਕਦਾ ਬਿਨਾਂ ਕਿਸੇ ਦਬਾਅ ਦੇ। ਤੇ ਇਹ ਕੌਣ ਹੁੰਦੇ ਨੇ ਜਿਹੜੇ ਸਾਡੇ ਤੇ ਐਲੀਗੇਸ਼ਨ ਲਾ ਰਹੇ ਆ, ਜਿਹਦੇ ਕਰਕੇ ਜਿਹੜਾ ਸਾਡੀ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਇਹ ਮਨਸੂਬੇ ਨੇ ਉਹ ਸਾਨੂੰ ਸਮਝ ਆ ਰਹੇ ਆ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰਨਾਕ ਸਾਬਤ ਹੋ ਸਕਦੇ ਆ, ਕਿਉਂਕਿ ਜਿਹੜਾ ਇਹ ਆਪਾਂ ਸੇਕ ਦੇਖਿਆ ਵਾ ਮਨੀਪੁਰ ਦੇ ਵਿੱਚ ਲੱਗਦਾ ਹੋਇਆ, ਛੱਤੀਸਗੜ੍ਹ ਦੇ ਵਿੱਚ ਲੱਗਦਾ ਹੋਇਆ, ਔਰ ਅੱਜ ਇਹ ਪੰਜਾਬ ਨੂੰ ਉਸੇ ਸੇਕ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜਾ ਕਿ ਇੱਥੋਂ ਦੀ ਪੰਜਾਬ ਦੀ ਕ੍ਰਿਸਚੀਅਨ ਕਮਿਊਨਿਟੀ ਅਵੇਅਰ ਹੈਗੀ ਆ, ਉਹ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇ ਕਰੇਗੀ। ਔਰ ਇਸੇ ਹੀ ਸਿਸਟਮ ਦੇ ਤਹਿਤ ਜਿਹੜੇ ਸਾਡੇ ਅਲੱਗ-ਅਲੱਗ ਜਿੰਨੀਆਂ ਵੀ, ਕਿਉਂਕਿ ਇਹ ਇਮੀਡੀਏਟਲੀ ਇਫੈਕਟ ਦੇ ਨਾਲ ਇਹ ਰੱਖੀ ਗਈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇੱਕ ਵੱਡੀ ਅਸੀਂ ਵੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੂਰਾ ਸਾਡਾ ਸੰਤ ਸਮਾਜ ਹੋਏਗਾ, ਪੂਰੇ ਸਾਡੇ ਕ੍ਰਿਸਚੀਅਨ ਕਮਿਊਨਿਟੀ ਦੇ ਲੀਡਰਸ ਹੋਣਗੇ, ਆਲ ਡਿਨੋਮੀਨੇਸ਼ਨਸ, ਆਲ ਜਿੰਨੇ ਸਾਡੇ ਭਾਈਚਾਰੇ ਦੇ ਪੈਂਟੀਕੋਸਟਲ ਭਾਈਚਾਰਾ, ਉਹ ਸਾਰਾ ਇਕੱਠਾ ਹੋ ਕੇ ਤੇ ਆਪਣੀ ਰਣਨੀਤੀ ਅਗੇਤਰੀ ਤਿਆਰ ਕਰੇਗਾ। ਸੋ ਇਹ ਇਹਦੇ ਸੰਬੰਧ ਦੇ ਵਿੱਚ ਜਿਹੜਾ ਕੋਈ ਆਪਣੇ ਕੋਲ, ਔਰ ਇਹ ਦੇਖੋ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਇਹ ਦੱਸ ਦਿੰਦਾ, ਇਹ ਪੂਰਾ ਮਿਨੋਰਟੀਜ਼ ਤੇ ਅਟੈਕ ਕਰਨ ਦਾ ਚੱਕਰ ਹੈਗਾ ਹੈ। ਇਹਦੇ ਵਿੱਚ ਕੱਲਾ ਕ੍ਰਿਸਚੀਅਨ ਕਮਿਊਨਿਟੀ, ਮਿਨੋਰਟੀ ਦੇ ਅਧੀਨ ਆਉਂਦੇ ਜਿੰਨੇ ਲੋਕ ਨੇ, ਇਹ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ।
ਅੱਛਾ, ਅਹ ਹੁਣੇ ਥੋੜੇ ਦਿਨ ਪਹਿਲਾਂ ਤੁਸੀਂ ਮਿਨੋਰਟੀ ਕਮਿਸ਼ਨ ਦੇ ਜਿਹੜੇ ਜਿਹੜੇ ਚੇਅਰਮੈਨ ਦੀ ਨਿਯੁਕਤੀ ਹੋਈ ਸੀ, ਕਾਨਫਰੰਸ ਹੋਈ ਸੀ ਕਿ ਜਿਹੜੇ ਕਨਵਰਟ ਹੋਏ ਆ ਲੋਕ, ਉਹ ਕ੍ਰਿਸਚੀਅਨ ਨਹੀਂ ਹੈਗੇ, ਉਹਨਾਂ ਲੋਕਾਂ ਨੂੰ ਮਿਨੋਰਟੀ ਕਮਿਸ਼ਨ ਦਾ ਜਿਹੜਾ ਉਹ ਚੇਅਰਮੈਨ ਨਹੀਂ ਬਣਾਉਣਾ ਚਾਹੁੰਦੇ।
ਜੀ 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 ਜੀ।
ਇਹਨਾਂ ਗੱਲਾਂ ਦਾ ਤੇ ਜਿਹੜੇ ਕ੍ਰਿਸਚੀਅਨ ਜਿਹੜੇ ਅਹ, ਪੁਰਾਤਨ ਪਿਛਲੇ ਕ੍ਰਿਸਚੀਅਨ ਬਣੇ ਚੱਲੇ ਆ ਰਹੇ ਆ, ਉਹ ਵਿਰੋਧ ਵੀ ਕਰਦੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ ਦੇਖੋ, ਇਹ ਜਿਹੜੀ ਗੱਲ ਹੈਗੀ ਨਾ, ਇਹ ਗੱਲ ਸਪਸ਼ਟ ਰੂਪ ਦੇ ਵਿੱਚ ਜੇ ਤੁਸੀਂ ਦੇਖੋਗੇ ਵੀ ਕੱਲ ਵੀ ਮੈਂ ਲਾਈਵ ਹੋਇਆ ਸੀਗਾ, ਉਹਦੇ ਵਿੱਚ ਇੱਕੋ ਹੀ ਚੀਜ਼ ਆਖੀ ਗਈ ਆ। ਅੱਜ ਵੀ ਸਵਾਲ ਉੱਥੇ ਹੀ ਆ, ਅੱਜ ਵੀ ਸਾਡਾ ਸਾਡੀ ਗੱਲ ਉੱਥੇ ਹੀ ਖੜੀ ਆ। ਅੱਜ ਇਹ ਬਿੱਟੂ ਹੁਣੀ ਕਿਉਂ ਇਹ ਗੱਲ ਕਰਦੇ ਪਏ ਆ? ਉਹ ਇਸੇ ਵਜ੍ਹਾ ਨਾਲ ਗੱਲ ਕਰਦੇ ਪਏ ਆ ਕਿ ਅਸੀਂ ਲੈ ਕੇ ਆਈਏ। ਅਸੀਂ ਜਿਹੜਾ ਸਾਡਾ ਆਨਸਰ ਸੀਗਾ, ਜਿਹੜਾ ਪਿਛਲੀ ਪ੍ਰੈਸ ਮੀਟ ਦੇ ਵਿੱਚ ਵੀ ਸਾਡਾ ਵੀ ਇਹੀ ਸੀਗਾ, ਆਪਾਂ ਫੋਲੋਅਰਸ ਹੈਗੇ ਆ, ਆਪਾਂ ਮੰਨਦੇ ਆ, ਆਪਾਂ ਪੂਰਨ ਰੀਤੀ ਨਾਲ ਮੰਨ ਰਹੇ ਆ। ਅਸੀਂ ਉਹਦੇ ਵਿੱਚ ਇਹ ਕਹਿੰਦੇ ਆ ਕਿ ਆਪਣੇ ਆਪ ਨੂੰ ਆਪਾਂ ਕਾਗਜ਼ੀ ਤੌਰ ਦੇ ਉੱਤੇ ਲਿਖਵਾਉਂਦੇ ਆ ਔਰ ਉਹ ਚੀਜ਼ ਲੋਕਾਂ ਨੇ ਇੰਪਲੀਮੈਂਟ ਕਰਨੀ ਸ਼ੁਰੂ ਵੀ ਕੀਤੀ। ਇਹ ਸਮੇਂ ਦੀ ਮੰਗ ਹੈਗੀ ਆ ਤਾਂ ਕਿ ਜਿਹੜੇ ਇਹੋ ਜਿਹੇ ਸਵਾਲ ਹੈਗੇ ਆ, ਉਹ ਆਪਣੇ ਆਪ ਉਹਨਾਂ ਸਵਾਲਾਂ ਨੂੰ ਵੀ ਠੱਲ ਪੈ ਜਾਂਦੀ ਆ ਔਰ ਨਾਲ ਦੀ ਨਾਲ ਹੀ ਸਵੈ ਇੱਛਾ ਜਿਹੜੀ ਹੈਗੀ, ਕਾਨੂੰਨੀ ਤੌਰ ਤੇ ਮਾਨਤਾ ਹੈਗੀ ਆ ਉਸ ਇਨਸਾਨ ਨੂੰ ਜਿਹਨੇ ਆਪਣੇ ਆਪ ਦਾ ਧਰਮ ਚੇਂਜ ਕੀਤਾ, ਤੇ ਉਹਦੇ ਵਿੱਚ ਫਿਰ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ।
ਮੈਂ ਜਿਹੜੀ ਤੁਹਾਡੇ ਨਾਲ ਸਵਾਲ ਕੀਤਾ, ਉਹ ਸਵਾਲ ਇਹ ਹੈ ਕਿ ਕਾਨਫਰੰਸ ਕਰਕੇ ਗਏ ਸੀ ਥੋੜ੍ਹੇ ਦਿਨ ਪਹਿਲਾਂ
ਇਸ ਵੇਲੇ ਚੇਅਰਮੈਨ ਨੇ
ਜੀ
ਕਿ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਉਹ ਬਣੇ ਜਿਹੜਾ ਕਿ ਈਸਾਈ ਆ।
ਹੂੰ ਹੂੰ
ਪਿਛਲੇ ਦੋ ਸਾਲਾਂ ਪਿਛਲੇ ਤੋਂ ਜੱਦੀ ਪੁਸ਼ਤੀ ਜਿਹੜਾ ਚੱਲਦੇ ਆ ਰਿਹਾ, ਜਿਹੜੇ ਕਨਵਰਟ ਹੋਏ ਆ ਉਹ ਜਿਹੜਾ ਚੇਅਰਮੈਨ ਨਹੀਂ ਬਣਾ- ਬਣਨਾ ਚਾਹੀਦਾ। ਤੁਹਾਡਾ ਜਿਹੜਾ ਇਹ ਵਿਰੋਧ ਸੀਗਾ, ਅੱਜ ਜੇਕਰ ਬਿੱਟੂ ਨੇ ਵੀ ਇਸੇ ਗੱਲ ਨੂੰ, ਜੇਕਰ ਉਹਨਾਂ ਨੇ ਕਿਹਾ ਕਿ ਜਿਹੜੇ ਕਨਵਰਟ ਹੋਏ ਆ ਉਹਨਾਂ ਨੂੰ ਵਾਪਸ ਜਿਹੜਾ ਆ ਉਹਨਾਂ ਨੂੰ ਉਹਦੇ ਵਿੱਚ ਲੈ ਅਹ ਜਾਣਾ ਚਾਹੀਦਾ ਆ ਤੇ ਜਾਂ ਕ੍ਰਿਸਚਨ ਬਣ ਜਾਣਾ ਚਾਹੀਦਾ ਹੈ ਪ੍ਰੋਪਰ ਤੌਰ ਤੇ, ਤੇ ਜਾਂ ਫਿਰ ਉਹ ਆਪਣੇ ਜਿਹੜੇ ਧਰਮਾਂ 'ਚ ਸੀਗੇ ਉਹਨਾਂ ਦੇ ਵਿੱਚ ਵਾਪਸ ਚਲੇ ਜਾਣਗੇ, ਤੇ ਇਹਦੇ ਵਿੱਚ ਕਿਵੇਂ ਤੁਸੀਂ ਸਮਝਦੇ ਹੋ ਕਿ ਗੱਲ, ਕਿਉਂਕਿ ਤੁਸੀਂ ਵੀ ਵਿਰੋਧ ਕਰ ਰਹੇ ਹੋ ਉਸ ਚੀਜ਼ ਦਾ?
ਭਾਜੀ ਦੇਖੋ, ਜਿਹੜਾ ਉਹ ਵਿਰੋਧ ਸੀਗਾ, ਉਸ ਵਿਰੋਧ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਸਰਟੀਫਿਕੇਟ ਸਾਨੂੰ ਦਿਖਾਏ ਕਿ ਮੈਂ ਕ੍ਰਿਸਚਨ ਕਮਿਊਨਿਟੀ ਨੂੰ ਅਡਾਪਟ ਕੀਤਾ। ਜਦੋਂ ਉਹਨਾਂ ਨੇ ਅਡਾਪਸ਼ਨ ਆਪਣੀ ਦਿਖਾ ਦਿੱਤੀ, ਕਰ ਲਿਆ, that means ਕਿ ਉਹ ਸਵੈ ਇੱਛਾ ਦੇ ਨਾਲ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਆ ਗਏ। ਉਹਦੇ ਨਾਲ ਫਿਰ ਇਹ ਕੋਈ ਸਵਾਲ ਨਹੀਂ ਰਹਿ ਜਾਂਦਾ ਵਾ ਕਿ ਠੀਕ ਹੈ। ਹਾਂ, ਜੇ ਸਾਨੂੰ ਇਸ ਤਰੀਕੇ ਨਾਲ ਪਤਾ ਲੱਗਦਾ ਹੋਵੇ ਕਿ ਅੱਜ ਮੈਂ ਕਿਸੇ ਚੀਜ਼ ਦੀ ਦਾਅਵੇਦਾਰੀ ਕਰ ਦੇਵਾਂ ਕਿ ਮੈਂ ਜੀ ਥਰੂ ਮੁਸਲਿਮ ਕਮਿਊਨਿਟੀ ਜਾਣਾ ਚਾਹੁੰਦਾ, ਜਦ ਕਿ ਮੇਰੇ ਕੋਲ ਅਥੈਂਟੀਕੇਟਡ ਕੋਈ ਪ੍ਰੂਫ ਨਹੀਂ ਹੈਗਾ। ਜਦੋਂ ਪ੍ਰੂਫ ਉਜਾਗਰ ਸਾਡੇ ਸਾਹਮਣੇ ਆ ਗਿਆ ਵਾ ਤਾਂ ਠੀਕ ਆ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦੀ ਚੇਅਰਮੈਨੀ ਦਾ ਔਰ ਅਸੀਂ ਇਸ ਚੀਜ਼ ਦੇ ਵਿੱਚ ਸਾਡੀ ਕੋਈ ਵਿਰੋਧਤਾ ਨਹੀਂ ਹੈਗੀ। ਸਾਡੀ ਕ੍ਰਿਸਚਨ ਕਮਿਊਨਿਟੀ, ਹਾਂ, ਨਾਲ ਦੀ ਨਾਲ ਸਰਕਾਰ ਦੇ ਕੋਲੋਂ ਸਾਡੀ ਡਿਮਾਂਡ ਆ ਕਿ ਉਸ ਜਿਹੜੀ ਚੇਅਰਮੈਨ ਨੂੰ ਪਾਵਰ ਟੂ ਐਕਟ ਕੀਤਾ ਜਾਵੇ ਤਾਂ ਕਿ ਸਾਡੇ ਸਮਾਜ ਦਾ ਭਲਾ ਹੋ ਸਕੇ। ਸੋ ਇਹਦੇ ਵਿੱਚ ਜਿਹੜਾ ਬਿੱਟੂ ਦਾ ਸਵਾਲ ਹੈਗਾ ਵਾ, ਬਿੱਟੂ ਦਾ ਸਵਾਲ ਬਿਲਕੁਲ ਉਲਟ ਹੈ ਤੋਂ। ਦੇਖੋ, ਜਿਹੜਾ ਜਿਹੜਾ ਇਹਦੇ ਵਿੱਚ ਆ ਗਿਆ ਉਹ ਆ ਗਿਆ।
ਬਿੱਟੂ ਦਾ।
ਜੇ ਜੇ ਤੁਹਾਨੂੰ ਲੱਗਦਾ ਵਾ ਜਿਹੜਾ ਜਾਂਦਾ ਵਾ ਫਿਰ ਉਹ ਸਾਡਾ ਹੈ ਹੀ ਨਹੀਂ ਹੈ, ਉਹ ਜਾਵੇ। ਇਹਦੇ ਵਿੱਚ ਕਿਸੇ ਨੇ ਅਸੀਂ ਤਾਂ ਨਹੀਂ ਰੋਕਦੇ। ਹੁਣ ਜੇ ਮੈਂ ਐਗਜ਼ਾਮਪਲ ਦੇ ਦਿੰਦਾ ਵਿੱਕੀ ਥੋਮਸ ਦੀ, ਵਿੱਕੀ ਥੋਮਸ ਨੇ ਸਿੱਖੀਜ਼ਮ ਨੂੰ ਉਹਨਾਂ ਨੇ ਅਪਣਾਇਆ। ਇੱਕ ਵੀ ਕ੍ਰਿਸਚਨ ਦੱਸੋ ਕਿਸੇ ਨੇ ਬੋਲਿਆ ਉਹਦੇ ਖਿਲਾਫ? ਕੋਈ ਨਹੀਂ ਬੋਲਦਾ। ਸੰਵਿਧਾਨਿਕ ਜਦੋਂ ਸੰਵਿਧਾਨ ਨੂੰ ਅਸੀਂ ਮੰਨਦੇ ਆ ਤੇ ਇਹਦੇ ਵਿੱਚ ਸੰਵਿਧਾਨ ਦੇ ਵਿੱਚ ਫਿਰ ਆਪਾਂ ਸੰਵਿਧਾਨ ਨੂੰ ਚੈਲੰਜ ਕਰਨ ਦਾ ਮਤਲਬ ਆ ਇਹ ਇਹ ਸਾਡੀ ਕਮਿਊਨਿਟੀ ਨੂੰ ਚੈਲੰਜ ਕਰਨ ਦਾ ਮਤਲਬ ਨਹੀਂ ਹੈਗਾ, ਇਹ ਸੰਵਿਧਾਨ ਨੂੰ ਚੈਲੰਜ ਕਰਨ ਦਾ ਮਤਲਬ ਆ। ਔਰ ਇਹ ਹੇਟ ਸਪੀਚ ਜਿਹੜੀ ਹੈਗੀ ਆ, ਉਹ ਹੇਟ ਸਪੀਚ ਹੈਗੀ ਆ। ਜੇ ਹੇਟ ਸਪੀਚ ਇੱਕ ਆਮ ਨਾਗਰਿਕ ਵਾਸਤੇ ਕਾਨੂੰਨ ਦੇ ਦਾਇਰੇ ਦੇ ਅੰਦਰ ਆਂਦੀ ਆ ਤੇ ਉਹ ਇੱਕ ਮੰਤਰੀ ਦੇ ਵੀ ਉਸ ਦਾਇਰੇ ਦੇ ਅੰਦਰ ਆਂਦਾ ਵਾ। ਕਾਨੂੰਨ ਸਭ ਲਈ ਇੱਕ ਆ।
ਕੀ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਤਾਂ ਕੀ ਤੁਹਾਡੀ ਡਿਮਾਂਡ
ਇਹਨਾਂ ਦੇ ਉੱਤੇ ਹੇਟ ਸਪੀਚ ਦਾ ਪਰਚਾ ਵੀ ਹੋਣਾ ਚਾਹੀਦਾ ਵਾ ਦਰਜ, ਕਿਉਂਕਿ ਹੇਟ ਸਪੀਚ ਆ ਸਿੱਧਮ ਸਿੱਧੇ ਤਾਂ ਤੁਸੀਂ ਕਹਿ ਰਹੇ ਹੋ ਇੱਕ ਆਰਐਸਐਸ ਦੇ ਨਾਮ ਨੂੰ ਲੈ ਕੇ ਇਹ ਕਹਿ ਰਹੇ ਹੋ ਕਿ ਉਹਨਾਂ ਦਾ ਏਜੰਡਾ ਹੈਗਾ ਪੰਜ ਸਾਲ ਦੇ ਵਿੱਚ ਲੈ ਕੇ ਆਵਾਂਗੇ। ਇਹਦਾ ਮਤਲਬ ਤੁਸੀਂ ਆਪਸੀ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਆ, ਇੱਥੇ ਕਤਲੇਆਮ ਕਰਾਉਣਾ ਚਾਹੁੰਦੇ। ਪਿਛਲੇ ਸਮੇਂ ਦੇ ਵਿੱਚ ਜਿਹੜੇ ਸੇਕ ਲੱਗੇ, ਅੱਜ ਤੁਸੀਂ ਫੇਰ ਲਵਾਉਣ ਦੇ ਉੱਤੇ ਆ ਗਏ।
ਤੁਹਾਡੀ ਜੀ ਇੱਕ ਤੇ ਗੱਲ ਇਹ ਤੁਹਾਡੀ ਹੋ ਗਈ ਕਿ ਤੁਸੀਂ ਜਿਹੜੀ ਹੁਣ ਰੱਖੀ ਆ ਜਿਹੜਾ ਆਪਣੇ ਵਿੱਚ ਤੇ ਦੂਜੀ ਗੱਲ ਸਰ, ਜਿਹੜੇ ਇੱਕ ਪਿੰਡ 'ਚ ਚਾਰ ਚਾਰ ਚਰਚਾਂ ਬਣਾ ਰਹੇ, ਜਿਹੜੇ ਜੈਨੂਅਨ ਜਿਹੜੇ ਕ੍ਰਿਸਚਨ, ਉਹ ਤੇ ਅਲੱਗ ਗੱਲ ਆ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ
ਜੀ
ਚਰਚਾ ਦੇ ਨਾਂ ਤੇ ਜਿਹੜੇ ਇੱਕ ਪਿੰਡ 'ਚ ਚਾਰ ਚਾਰ ਡੇਰੇ ਚੱਲਦੇ ਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੀ
ਉਹਦੇ ਬਾਰੇ ਕੀ ਕਹਿਣਾ?
ਸਰ, ਉਹ ਡੇਰੇ ਨਹੀਂ, ਉਹਨਾਂ ਦੇ ਤੁਸੀਂ ਚਰਚਸ ਨੂੰ ਦੇਖੋ, ਉਹਨਾਂ ਦੀਆਂ ਰਜਿਸਟਰੀਆਂ ਨੂੰ ਦੇਖੋ ਕਿਹਨਾਂ ਦੇ ਨਾਮ ਦੇ ਉੱਤੇ ਆ, ਚਰਚਸ ਦੇ ਨਾਮ ਦੇ ਉੱਤੇ ਆ। ਜਿਹੜੇ ਉੱਥੇ ਹੋਣਗੇ ਨਾ, ਪਹਿਲਾਂ ਉਹਨਾਂ ਨੂੰ ਆਪਾਂ ਡਾਕੂਮੈਂਟਸ ਦੇ ਅਕੋਰਡਿੰਗ ਦੇਖੀਏ ਕਿ ਉਹ ਹੋਮ ਚਰਚ ਹੈਗੇ ਨੇ ਜਾਂ ਉਹ ਜਿਹੜੀ ਬਿਲਡਿੰਗ ਹੈਗੀ ਉਹ ਚਰਚ ਦੇ ਨਾਮ ਦੇ ਉੱਤੇ ਹੈ। ਐਕਚੁਅਲੀ ਉਹ ਬਿਲਡਿੰਗਸ ਜਿਹੜੀ ਆ, ਜਿਹੜੀ ਚਰਚ ਦੇ ਨਾਮ ਦੇ ਉੱਤੇ ਹੁੰਦੀ ਆ, ਉਹ ਚਰਚ ਹੀ ਕਹਾਇਆ ਜਾਂਦਾ ਹੈ।
ਇਹ ਕਿੱਦਾਂ ਦਾ ਆਪਾਂ ਜਿਹੜੇ ਟੈਂਟ ਲਗਾ ਕੇ ਆਪਾਂ ਡੇਰਾ ਚਲਾਉਂਦੇ ਆ, ਚਾਰ ਦੀਵਾਰੀ ਕਰਕੇ ਆਪਾਂ ਟੈਂਟ ਲਗਾ ਕੇ ਆਪਾਂ ਅਕਸਰ ਕਰਦੇ ਆ, ਉਹਨੂੰ ਚਰਚ ਤੁਸੀਂ ਮੰਨਦੇ ਹੋ ਜਾਂ ਕੀ ਕਹਿੰਦੇ ਆ?
ਇਹਦੇ ਨਾਲ ਹੀ ਗੱਲ ਕਰੋ,
ਦੇਖੋ, ਉਹਦੇ ਇਹਦੇ ਵਿੱਚ ਮੈਂ ਇਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਜਿਹੜੀ ਸਾਡੀ ਧਾਰਮਿਕ ਆਜ਼ਾਦੀ ਹੈ, ਧਾਰਮਿਕ ਆਜ਼ਾਦੀ ਦੇ ਤਹਿਤ ਜਦੋਂ ਇਹ ਪਾਸਟਰ ਜੀ ਨੇ, ਇਹ ਉਸ ਤੋਂ ਬਾਅਦ ਦੇ ਵਿੱਚ ਬਿਸ਼ਪ ਸਾਹਿਬ ਬਣ ਜਾਂਦੇ ਨੇ, ਇਹ ਆਰਡੀਨੇਸ਼ਨ ਕਰਦੇ ਆ ਕਿ ਅਸੀਂ ਤੁਹਾਨੂੰ ਪਾਸਟਰ ਨਿਯੁਕਤ ਕਰਦੇ ਆ, ਉਹਨਾਂ ਦੀ ਐਲੀਜੀਬਿਲਟੀ ਦੇ ਮੁਤਾਬਕ, ਉਹਨਾਂ ਦੀ ਸਟੱਡੀ ਦੇ ਮੁਤਾਬਕ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਇੱਕ ਪੀਰੀਅਡ ਹੁੰਦਾ ਵਾ, ਉਸ ਪੀਰੀਅਡ ਦੇ ਤਹਿਤ ਉਹ ਕੰਮ ਕਰਦੇ ਆ ਇੱਕ ਪਾਸਟਰ ਦੇ ਅੰਡਰ। ਉਸ ਤੋਂ ਬਾਅਦ ਦੇ ਵਿੱਚ ਉਹ ਪਾਸਟਰ ਲੱਗਦੇ ਆ, ਫਿਰ ਤੁਹਾਨੂੰ ਆਪਣਾ ਚਰਚ ਬਣਾ ਸਕਦੇ ਆ, ਖੋਲ ਸਕਦੇ ਆ ਅਕੋਰਡਿੰਗ ਟੂ ਗਵਰਨਮੈਂਟ ਗਾਈਡਲਾਈਨਸ। ਤੇ ਜਿਹੜੀਆਂ ਗਵਰਨਮੈਂਟ ਦੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਚੱਲਦਾ, ਅਗਰ ਨਹੀਂ ਹੈ ਤਾਂ ਗਵਰਨਮੈਂਟ ਦੇਖਦੀ ਆ ਉਸ ਚੀਜ਼ ਨੂੰ।
ਇਹ ਚਰਚ ਦਾ ਨਾਮ ਕਿਆ
ਨਾਲੇ
ਪੰਜਾਬ ਦੇ ਵਿੱਚ ਬਹੁਤ
ਇੰਡੀਵਿਜੂਅਲ?
ਚਰਚ ਦੇਖੋ,
ਇੱਕ
ਵੱਡੇ ਪੱਧਰ ਤੇ
ਪਵਿੱਤਰ ਪਵਿੱਤਰ
ਮਿੰਟ ਭਾਜੀ,
ਜਿਹੜਾ ਨਾ
ਬਾਈਬਲ ਦੇ ਵਿੱਚ ਲਿਖਿਆ ਹੋਇਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੋਣਗੇ, ਮੈਂ ਉਸ ਜਗ੍ਹਾ ਤੇ ਹਾਜ਼ਰ ਹਾਂ।
ਭਾਜੀ ਸਵਾਲ
ਦੇਖੋ ਜਦੋਂ।
ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਕਨਵਰਟ ਹੋ ਰਿਹਾ ਲੋਕ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਭਾਜੀ, ਕਨਵਰਟ ਇਹ 'ਚ ਕਨਵਰਸ਼ਨ ਵਾਲੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਕਨਵਰਟ ਹੋ ਰਿਹਾ ਸੀ, ਤਾਂ ਇਸ ਚੀਜ਼ ਦਾ ਜਿਹੜੀ ਤੁਸੀਂ ਪਿਛਲੀ ਤੁਸੀਂ ਆਪ ਹੀ ਪਹਿਲਾਂ ਸਵਾਲ ਕੀਤਾ, ਜਿਹੜੀ ਕਨਵਰਸ਼ਨ ਦਾ ਆਪਾਂ ਤੁਸੀਂ ਕਹਿ ਰਹੇ ਹੋ ਕਨਵਰਟ ਹੋ ਰਹੇ ਆ, ਤੇ ਜਦੋਂ ਅਸੀਂ ਆਪਣੀ ਸੈਂਸਸ ਦਿਖਾਉਂਦੇ ਆ according to Google, according to government, ਅਸੀਂ ਇੱਕ ਪੁਆਇੰਟ ਦੋ ਪੰਜ ਆ, ਸਾਡੀ ਸੈਂਸਸ ਦੇ ਅਕੋਰਡਿੰਗ ਸਾਡੀ ਗਰੋਥ ਕਿੱਥੇ ਹੈਗੀ ਆ? ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਨਵਰਟ ਦਾ ਤੁਸੀਂ ਸਾਡੇ ਤੇ ਨਾਮ ਲਾ ਦਿੰਦੇ ਆ ਤੇ ਕਨਵਰਸ਼ਨ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ ਵੀ ਸਾਡੀ ਔਨ ਰਿਕਾਰਡ। ਸਾਨੂੰ ਇਹ ਸਵਾਲ ਅਗਰ ਪੁੱਛਿਆ ਜਾਵੇ ਤੇ ਔਨ ਰਿਕਾਰਡ ਹਾਂ, ਬਾਕੀ ਸਰ ਫੋਲੋਇੰਗਸ ਹੈਗੀ ਆ, ਅਸੀਂ ਇਸ ਫੋਲੋਇੰਗਸ ਦੇ ਤਹਿਤ ਹੀ ਤਾਂ ਲਾਸਟ ਕਾਨਫਰੰਸ ਦੇ ਵਿੱਚ ਕਿਹਾ ਕਿ ਆਪਣੇ ਆਪ ਨੂੰ ਤੁਸੀਂ ਦਰਜ ਕਰਾਓ ਨਾਮ, ਤਾਂ ਕਿ ਸਾਡੀ ਸਰਕਾਰ ਦੇ ਵਿੱਚ ਗਿਣਤੀ ਵੀ ਵੱਧ ਜਾਵੇ। ਤੇ ਜਿਹੜਾ ਜੇ ਸਾਡੇ ਤੇ ਇਲਜ਼ਾਮ ਲਾਉਂਦੇ ਆ ਤੇ ਚਲੋ ਠੀਕ ਆ ਜੀ, ਜੇ ਲਾ ਦਿੱਤਾ ਵਾ ਤੇ ਆ ਲਓ ਜੀ, ਬੰਦਾ ਆਪਣੇ ਮੁਤਾਬਕ ਆਇਆ ਵਾ ਤੇ ਸਵੈ ਇੱਛਾ ਦੇ ਨਾਲ ਕਰ ਲਿਆ, ਅਪਣਾ ਲਿਆ। ਇਹਦੇ ਵਿੱਚ ਤਾਂ ਕੋਈ ਦੋ ਰਾਏ ਰਹਿ ਨਹੀਂ ਜਾਂਦੀ, ਨਾਲੇ ਸੰਵਿਧਾਨ ਸਾਨੂੰ ਇਜਾਜ਼ਤ ਦੇ ਰਿਹਾ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਖੈਰ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਈ ਵਾਰ ਸਿਆਸਤਦਾਨ ਅਜਿਹੇ ਬਿਆਨ ਦੇ ਦਿੰਦੇ ਨੇ ਕਿ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਇਸ ਬਿਆਨ ਨੇ ਤਾਂ ਮਾਹੌਲ ਹੀ ਜਿਹੜਾ ਕਿ ਖਰਾਬ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਉਹਨਾਂ ਬਿਆਨਾਂ ਦੇ ਉੱਤੇ ਪਲਟਵਾਂ ਜਵਾਬ ਤਾਂ ਹਮੇਸ਼ਾ ਸਾਹਮਣੇ ਵੱਲੋਂ ਦਿੱਤਾ ਹੀ ਜਾਂਦਾ ਹੈ, ਚਾਹੇ ਉਹ ਕਿਸੇ ਨੂੰ ਲੈ ਕੇ ਹੀ ਕਿਉਂ ਨਾ ਦਿੱਤਾ ਗਿਆ ਹੋਵੇ। ਜਿਹਦੇ ਚੱਲਦੇ ਈਸਾਈ ਭਾਈਚਾਰੇ ਦੇ ਵੱਲੋਂ ਰਵਨੀਤ ਬਿੱਟੂ ਦੇ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਸੀ ਤੇ ਉਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ ਕਿ ਰਵਨੀਤ ਬਿੱਟੂ ਨੂੰ ਸੋਚ ਸਮਝ ਕੇ ਜਿਹੜਾ ਕਿ ਬੋਲਣਾ ਚਾਹੀਦਾ ਤੇ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਨੇ, ਜਿਹਦਾ ਜਵਾਬ ਪ੍ਰੈਸ ਕਾਨਫਰੰਸ ਦੇ ਵਿੱਚ ਈਸਾਈ ਭਾਈਚਾਰੇ ਵੱਲੋਂ ਦਿੱਤਾ ਗਿਆ।